Sarbjit sangrurvi ਦੀ ਰਚਨਾ। ਫੋਟੋ ਤੇਰੀ ਦੇਖ ਕੇ ਵਿੱਚ ਅਖ਼ਬਾਰ ਮੈਂ, ਫੋਟੋ ਤੇਰੀ ਵੇਖ ਕੇ ਵਿੱਚ ਅਖ਼ਬਾਰ ਮੈਂ, ਕੋਲ ਤੇਰੇ ਆਇਆ ਛੱਡ ਸਾਰਾ ਬਾਜ਼ਾਰ ਮੈਂ। ਗੀਤ ਸੰਗਰੂਰਵੀ ਦਾ, ਗੀਤ ਸੰਗਰੂਰਵੀ ਦਾ, ਗੀਤ ਸੰਗਰੂਰਵੀ ਦਾ ਰਿਕਾਰਡ ਮੈਂ ਕਰਾਇਆ। ਕੀ ਹੋਇਆ ਦੱਸ ਗੋਰੀਏ, ਨੀ ਤੂੰ ਐਵੇਂ ਹੀ ਐ ਸ਼ੋਰ ਮਚਾਇਆ। ਕੀ ਹੋਇਆ ਦੱਸ ਗੋਰੀਏ, ਨੀ ਤੂੰ ਐਵੇਂ ਹੀ ਐ ਸ਼ੋਰ ਮਚਾਇਆ। ਕੀ ਹੋਇਆ ਦੱਸ ਗੋਰੀਏ। ਚੰਗੀ ਮੰਦੀ ਗੱਲ ਮੂੰਹੋਂ ਨਾ ਉਚਾਰੀਏ, ਬਿਨਾਂ ਮਤਲਬੋਂ ਤੈਨੂੰ ਆਵਾਜ਼ ਨਾ ਮਾਰੀਏ। ਕਿਸ ਗੱਲ ਦਾ ਹੈ ਬੁਰਾ ਤੂੰ ਮਨਾਇਆ? ਕੀ ਹੋਇਆ ਦੱਸ ਗੋਰੀਏ, ਨੀ ਤੂੰ ਐਵੇਂ ਹੀ ਹੈ ਸ਼ੋਰ ਮਚਾਇਆ। ਕੀ ਹੋਇਆ ਦੱਸ ਗੋਰੀਏ।